ਦਾ ਜਾਗਰੂਕ ਕਰੋਗੇ?
ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖਿਓ ਵੀ ਇਹ ਕਿਸਾਨਾਂ ਨੇ ਸਰਕਾਰ ਦਾ ਕਿਹੋ ਜਿਹਾ ਜਲੂਸ ਕੱਢਣਾ, ਕਿਉਂਕਿ ਕਿਸਾਨ ਸਮਝ ਚੁੱਕਿਆ, ਕਿਸਾਨ ਐਡਾ ਉਹ ਨਹੀਂ ਹੈਗਾ। ਸੋ ਮੈਂ ਇੱਕ ਬੇਨਤੀ ਕਰਦਾ ਕਿ ਮੈਂ ਕਲੇਰ ਸਾਹਿਬ, ਜਿਹੜਾ ਕਿ ਸਾਡੇ ਜਗਰਾਉਂ ਹਲਕੇ ਤੇ ਸਾਡਾ ਵੀ 500 ਏਕੜ ਆ ਉੱਥੇ, ਉਹ ਅੱਜ ਕਿਸੇ ਬਿਮਾਰੀ ਕਾਰਨ ਨਹੀਂ ਆ ਸਕੇ, ਸਰੀਰ ਠੀਕ ਹੋਣਾ, ਪਹਿਲਾਂ ਹਾਜ਼ਰੀ ਲਵਾ ਲਈ ਆਪਾਂ ਰਾਏਕੋਟ ਹਲਕੇ ਦੀ ਵੀ। ਸੋ ਇਹਦੇ ਕੋਲ ਫਤਿਹ ਬੁਲਾ।
ਕੀਤੀ ਗਈ ਹੈ।
ਕੀ ਇਹ ਮੁੱਖ ਏਜੰਡਾ ਕੀ, ਕਿਸ ਤਰੀਕੇ ਦੀ ਰਣਨੀਤੀ ਹੈ?
ਦੇਖੋ, ਏਜੰਡਾ ਇਹਦਾ ਇਹ ਸੀਗਾ, ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਗਵਰਨਮੈਂਟ ਪਾਲਿਸੀ ਲੈ ਕੇ ਆਈ ਹੈ ਜਿਹਦੇ ਚ ਲੁਧਿਆਣਾ ਸ਼ਹਿਰ ਦੀ 24,311 ਏਕੜ ਜ਼ਮੀਨ ਇਹਨਾਂ ਨੇ ਐਕਵਾਇਰ ਕਰਨੀ ਆ। ਉਹ ਜਿਹੜੇ ਪਿੰਡ ਨੇ, ਲਗਭਗ 40 ਪਿੰਡ ਪੈਂਦੇ ਨੇ ਲੁਧਿਆਣੇ ਦੇ, ਪੌਸ਼ ਏਰੀਆ, ਬਹੁਤ ਕੀਮਤੀ ਜ਼ਮੀਨਾਂ ਨੇ ਲੋਕਾਂ ਦੀਆਂ। ਬਹੁਤ ਵੱਡੇ ਉਜਾੜਿਆਂ ਤੋਂ ਬਾਅਦ, ਬਹੁਤ ਵੱਡੀ ਮਿਹਨਤ ਤੋਂ ਬਾਅਦ, ਬਹੁਤ ਵੱਡੇ ਕੀ ਕਹਿੰਦਾ ਵੇਟ ਕਰਨ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ ਇਹ ਸੀ ਵੀ ਸਾਡੀ ਜ਼ਮੀਨ ਮਹਿੰਗੀ ਹੋਈ ਆ, ਅਸੀਂ ਵੀ ਕਿਸੇ ਵੇਲੇ ਆਪਣੀ ਜ਼ਮੀਨ ਨੂੰ ਵੇਚ ਕੇ ਚੰਗੇ ਮੁੱਲ ਵੱਟ ਕੇ ਗਾਂਹ ਜ਼ਮੀਨ ਵੱਧ ਲੈ ਲਾਂਗੇ। ਪਰ ਇਹ ਗਵਰਨਮੈਂਟ ਇੰਨੀ ਮਾੜੀ ਪਾਲਿਸੀ ਲੈ ਕੇ ਆਈ ਆ ਕਿ ਇੱਕ ਜ਼ਿਮੀਂਦਾਰ ਨੂੰ ਸਿਰਫ 1200 ਗਜ ਜਗ੍ਹਾ ਦਿੱਤੀ ਜਾਣੀ ਆ 1 ਏਕੜ ਚੋਂ। 4840 ਗਜ ਹੁੰਦੀ ਆ, ਤਿੰਨ ਹਿੱਸੇ ਗਵਰਨਮੈਂਟ ਨੇ ਲੈ ਜਾਣੀ ਆ, ਇੱਕ ਹਿੱਸਾ ਜ਼ਿਮੀਂਦਾਰ ਨੂੰ ਮਿਲਣਾ। ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਉਹ ਵੀ ਉਦੋਂ ਵੇਚ ਸਕਦਾ ਜ਼ਿਮੀਂਦਾਰ ਜਦੋਂ ਡਿਵੈਲਪ ਹੋਊ। ਡਿਵੈਲਪ ਪਤਾ ਨਹੀਂ ਹੋਣੀ ਆ ਜਾਂ ਨਹੀਂ ਹੋਣੀ, ਕਿਉਂਕਿ 24,000 ਏਕੜ ਜ਼ਮੀਨ ਡਿਵੈਲਪ ਹੋਣ ਨੂੰ ਬਹੁਤ ਸਮਾਂ ਲੱਗ ਸਕਦਾ, ਸੈਂਕੜੇ ਸਾਲ ਵੀ ਲੱਗ ਸਕਦੇ ਆ। ਸੋ ਇਸ ਕਰਕੇ ਬਹੁਤ ਵੱਡਾ ਉਜਾੜੇ ਦਾ ਜ਼ਿਮੀਂਦਾਰਾਂ ਦੇ ਉੱਤੇ ਸਬੱਬ ਬਣ ਗਿਆ। ਜ਼ਿਮੀਂਦਾਰ ਇਕੱਠੇ ਨੇ, ਅਸੀਂ ਧਰਨਾ ਵੀ ਮਾਰਿਆ ਸੀ। ਧਰਨੇ ਦੀ ਸਫਲਤਾ ਤੋਂ ਬਾਅਦ ਸਾਨੂੰ ਖੁਸ਼ੀ ਹੋਈ ਵੀ ਗਵਰਨਮੈਂਟ ਨੂੰ ਆਪਣੀ ਪਾਲਿਸੀ ਵਿੱਚ ਚੇਂਜ ਕਰਨੀ ਪਈ, ਅਮੈਂਡਮੈਂਟ ਕੀਤਾ, ਧੱਕੇ ਵਾਲੀ ਜਗ੍ਹਾ ਤੇ ਸਹਿਮਤੀ ਆ ਗਈ ਆ। ਹੁਣ ਅਸੀਂ ਹਰ ਇੱਕ ਜ਼ਿਮੀਂਦਾਰ ਦਾ ਇੱਕ ਫਾਰਮ ਭਰਨ ਜਾ ਰਹੇ ਹਾਂ, ਹਲਫੀਆ ਬਿਆਨ ਟਾਈਪ, ਕਿਉਂਕਿ ਗਵਰਨਮੈਂਟ ਕਹਿੰਦੀ ਹੈ ਵੀ ਸਹਿਮਤੀ, ਅਸੀਂ ਨਾ ਸਹਿਮਤੀ ਦੇ ਫਾਰਮ ਭਰ ਰਹੇ ਹਾਂ ਔਰ ਹਰ ਇੱਕ ਦਾ ਨਾ ਸਹਿਮਤੀ ਦਾ ਫਾਰਮ ਭਰ ਕੇ ਗਵਰਨਮੈਂਟ ਨੂੰ ਦਿਖਾਵਾਂਗੇ ਵੀ ਕੋਈ ਵੀ ਜ਼ਿਮੀਂਦਾਰ ਸਹਿਮਤ ਨਹੀਂ। ਜੇ ਜਦੋਂ ਸਾਰੇ ਜ਼ਿਮੀਂਦਾਰਾਂ ਦੇ ਫਾਰਮ ਗਵਰਨਮੈਂਟ ਕੋਲੇ ਪਹੁੰਚ ਜਾਣਗੇ ਤੇ ਗਵਰਨਮੈਂਟ ਨੂੰ ਮਜਬੂਰਨ ਇਹ ਪਾਲਿਸੀ ਰੱਦ ਕਰਨੀ ਪਊ।
ਸਰ, ਇੱਕ ਪਿੰਡਾਂ ਦਾ ਜ਼ਿਕਰ ਕੀਤਾ ਤੁਸੀਂ ਕਿ ਪਿੰਡਾਂ ਦੇ ਵਿੱਚ ਕੈਂਪ ਲਾਏ ਜਾਣਗੇ, ਉਹ ਕੀ ਮਤਲਬ ਕੈਂਪਾਂ ਦੇ ਜ਼ਰੀਏ ਕੀ ਹੋਊਗਾ?
ਕੈਂਪ ਦੇ ਵਿੱਚ ਸਿਰਫ ਹਲਫੀਆ ਬਿਆਨ ਭਰਾਂਗੇ। ਹਲਫੀਆ ਬਿਆਨ ਲੈ ਕੇ ਅਸੀਂ ਪਿੰਡਾਂ ਦੇ ਵਿੱਚ ਆਪਣੇ ਕੈਂਪ ਲਾਵਾਂਗੇ, ਲੋਕਾਂ ਨੂੰ ਦੱਸਾਂਗੇ ਵੀ ਆਹ ਹਲਫੀਆ ਬਿਆਨ ਆ ਭਾਈ, ਇਹਦੇ ਤੇ ਸਾਈਨ ਕਰ ਦਿਓ, ਆਪਣੀ ਜ਼ਮੀਨ ਦਾ ਵੇਰਵਾ ਦੇ ਦਿਓ, ਤਾਂ ਜੋ ਅਸੀਂ ਗਵਰਨਮੈਂਟ ਨੂੰ ਦੱਸ ਸਕੀਏ ਵੀ ਆਹ ਜ਼ਿਮੀਂਦਾਰ ਜਿਹੜੇ ਨਹੀਂ ਸਹਿਮਤ ਤੁਹਾਡੀ ਪਾਲਿਸੀ ਨਾਲ। ਜੇ ਕੋਈ ਸਹਿਮਤ ਆ, ਉਹ ਬੇਸ਼ੱਕ ਨਾ ਦੇਵੇ, ਜਿਹੜਾ ਨਹੀਂ ਸਹਿਮਤ ਉਹ ਫਾਰਮ ਭਰ ਦੇਵੇ, ਤਾਂ ਜੋ ਜ਼ਮੀਨ ਬਚਾਈ ਜਾ ਸਕੇ।
ਉਹ ਤਾਂ ਸਰ, ਸਰਕਾਰ ਨੇ ਵੀ ਕਹਿ ਦਿੱਤਾ ਕਿ ਜਿਹੜੇ ਕਿਸਾਨ ਆਪਣੀ ਜ਼ਮੀਨ ਦੇਣਾ ਚਾਹੁੰਦੇ ਨੇ, ਉਹ ਜਿਹੜੇ ਇੰਟਰਸਟਡ ਨੇ, ਉਹ ਉਹਨਾਂ ਦੀ ਜ਼ਮੀਨ ਹੀ ਅਸੀਂ ਐਕਵਾਇਰ ਕਰਾਂਗੇ।
ਸਹਿਮਤੀ ਤੋਂ ਬਿਨਾਂ ਨਹੀਂ ਲਿੱਤੀ ਜਾਵੇ।
ਜ਼ਮੀਨ ਗਵਰਨਮੈਂਟ ਸਹਿਮਤੀ ਤੋਂ ਬਿਨਾਂ ਐਕਵਾਇਰ ਨਹੀਂ ਕਰੂਗੀ, ਪਰ ਪਾਲਿਸੀ ਤਾਂ ਲਾਗੂ ਹੋ ਗਈ ਨਾ। ਜੇ ਪਾਲਿਸੀ ਰੱਦ ਨਹੀਂ ਹੁੰਦੀ, ਜ਼ਿਮੀਂਦਾਰ ਦੀ ਜ਼ਮੀਨ ਤਾਂ ਸਿਰਫ ਵਾਹੀਯੋਗ ਰਹਿ ਜਾਣੀ ਆ।
ਸਰ, ਤੁਸੀਂ ਜਿਵੇਂ ਕਿਹਾ ਹਲਫੀਆ ਬਿਆਨ ਦਾ ਜ਼ਿਕਰ ਕੀਤਾ ਕਿ ਹਲਫੀਆ ਬਿਆਨ ਜਿਵੇਂ ਤੁਸੀਂ ਲਓਗੇ ਆਪਣਾ ਕਿ ਕਿਸਾਨਾਂ ਤੋਂ, ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਹਾਈ ਕੋਰਟ ਰੁਖ ਕਰੋਗੇ?
ਨਾ, ਗਵਰਨਮੈਂਟ ਕੋਲੇ ਜਾਵਾਂਗੇ ਵੀ ਲੋਕ ਸਹਿਮਤ ਨਹੀਂ ਗੇ, ਪਾਲਿਸੀ ਰੱਦ ਕਰੋ। ਜੇ ਗਵਰਨਮੈਂਟ ਪਾਲਿਸੀ ਰੱਦ ਨਹੀਂ ਕਰੂ ਜਦ ਤੱਕ, ਤਾਂ ਚਲੋ ਆਪਣੀ ਆਈ ਜਾਣੀ ਹੈ ਗਵਰਨਮੈਂਟ, ਫਿਰ ਅਸੀਂ ਰੱਦ ਕਰ ਦਾਂਗੇ। ਪਾਲਿਸੀ ਰੱਦ ਕਰੇ ਤੋਂ ਬਿਨਾਂ ਜ਼ਿਮੀਂਦਾਰ ਦਾ ਛੁਟਕਾਰਾ ਨਹੀਂ ਹੈਗਾ।
ਸਾਹਿਬ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਹੁਣ ਤੁਹਾਡੇ ਵੱਲੋਂ ਜਿਹੜੇ ਕੈਂਪ ਲਾਏ ਜਾਣਗੇ, ਲੋਕਾਂ ਨੂੰ ਅਵੇਅਰ ਕੀਤਾ ਜਾਏਗਾ, ਜਿਹੜੇ ਹਲਫੀਆ ਬਿਆਨ ਜਿਹੜੇ ਆ ਉਹ ਲਏ ਜਾਣਗੇ, ਕੀ ਹੈ ਪੂਰਾ ਮਾਮਲਾ?
ਦੇਖੋ, ਜਿਹੜੀ ਇਹ ਸ਼ਾਰਟ ਨੋਟਿਸ ਤੇ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਆ, ਇਹ ਕੱਲ੍ਹ ਜਿਹੜੀ ਇਹਨਾਂ ਨੇ ਪਾਲਿਸੀ ਪਾਸ ਕੀਤੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਕੈਬਨਿਟ ਨੇ, ਉਸ ਦੇ ਵਿੱਚ ਇਹਨਾਂ ਨੇ ਇੱਕ ਗੱਲ ਲਿਖਤੀ ਕਿ ਅਸੀਂ ਜੀ ਕਿਸਾਨ ਦੇ ਕੰਸੈਂਟ ਤੋਂ ਬਿਨਾਂ ਇਹਨੂੰ ਅਸੀਂ ਜ਼ਮੀਨ ਨਹੀਂ ਲਵਾਂਗੇ। ਸਾਡਾ ਮੰਤਵ ਇੱਕੋ ਹੀ ਆ ਕਿ ਜੇ ਆਪਾਂ ਪਿੰਡਾਂ ਦਾ ਉਜਾੜਾ ਬਚਾਉਣਾ ਵਾ ਤਾਂ ਪਿੰਡ ਦੇ ਵਿੱਚੋਂ 100 ਦਾ 100% ਫਾਰਮ ਭਰ ਕੇ 100 ਦੀ 100% ਮਾਲਕੀ ਦੇ ਫਾਰਮ ਭਰੇ ਜਾਣ ਕਿ ਅਸੀਂ ਨਹੀਂ ਜੀ ਇਹ ਜ਼ਮੀਨ ਦੇਣਾ ਚਾਹੁੰਦੇ। ਜਦ 100 ਦੇ ਵਿੱਚੋਂ 100% ਮਾਲਕੀ ਦੇ ਫਾਰਮ ਭਰੇ ਜਾਣਗੇ ਤਾਂ ਉਹ ਪਿੰਡ ਆਪਣੇ ਆਪ ਲੈਂਡ ਪੂਲਿੰਗ ਤੋਂ ਬਾਹਰ ਹੋ ਜਾਊਗਾ ਜੀ।
ਲੱਗਦਾ ਜਿਹੜੇ ਹੁਣ ਫਾਰਮ ਭਰੇ ਜਾਣਗੇ, ਕਿੰਨੇ ਪਿੰਡਾਂ ਦੇ ਫਾਰਮ ਨੇ, ਕਿਸਾਨ ਤੁਹਾਡੇ ਨਾਲ ਖੜਨਗੇ?
ਕੋਈ ਗੱਲਬਾਤ ਕੋਈ ਹੋਈ? ਬਿਲਕੁਲ, ਕਿਸਾਨਾਂ ਦੇ ਨਾਲ ਗੱਲਬਾਤ ਤੋਂ ਬਾਅਦ ਹੀ ਇਹ ਕੱਲ੍ਹ ਰਾਤ ਵੀ ਸਾਡੀ ਕਿਸਾਨ ਜਥੇਬੰਦੀਆਂ ਨਾਲ ਵੀ ਕੁਝ ਡਿਸਕਸ਼ਨ ਹੋਈ ਸੀ। 24 ਤਰੀਕ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਕੀਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਇੰਟਰਵਿਊ 'ਚ ਪ੍ਰਧਾਨ ਸਾਹਿਬ ਦਾ ਧੰਨਵਾਦ ਵੀ ਕੀਤਾ ਵੀ ਸੁਖਬੀਰ ਸਿੰਘ ਬਾਦਲ ਇੱਕੋ ਇੱਕ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਗਰਾਊਂਡ 'ਤੇ ਆ ਕੇ ਸਾਰ ਲਈ ਆ। ਠੀਕ ਆ, ਕਿਸਾਨਾਂ ਦੇ ਨਾਲ ਵੀ ਸਾਡੀ ਗੱਲ ਆ, ਅਸੀਂ ਖੁਦ ਕਿਸਾਨ ਆ। ਅਸੀਂ ਪਾਲਿਸੀ ਨੂੰ ਹਰ ਪੱਖੋਂ ਵਾਚਣ ਤੋਂ ਬਾਅਦ, ਕਾਨੂੰਨੀ ਰਾਏ ਲੈਣ ਤੋਂ ਬਾਅਦ ਇਸ ਸਿੱਟੇ 'ਤੇ ਆਏ ਹਾਂ ਕਿ ਇਹਦੇ ਹਲਫੀਆ ਬਿਆਨ ਭਰਾਏ ਜਾਣ ਤਾਂ ਕਿ ਜੋ ਜ਼ਮੀਨਾਂ ਦਾ ਉਜਾੜਾ।
ਪਰ ਸਰਕਾਰ ਕਹਿੰਦੀ ਬਿਨਾਂ ਕੰਸੈਂਟ ਤੋਂ, ਬਿਨਾਂ ਮਨਜ਼ੂਰੀ ਤੋਂ ਕਿਸਾਨਾਂ ਦੀ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਵੇਗੀ।
ਜਦੋਂ ਇੱਕ ਮੰਨ ਕੇ ਚੱਲੋ ਇੱਕ ਪਿੰਡ ਦੇ ਵਿੱਚ 100 ਏਕੜ ਜ਼ਮੀਨ ਆ, 100 ਏਕੜ ਜ਼ਮੀਨ ਦੇ ਵਿੱਚੋਂ 70 ਏਕੜ ਸਰਕਾਰ ਨੇ ਲੈ ਲਈ ਲੈਂਡ ਪੂਲਿੰਗ 'ਚ ਲੋਕਾਂ ਨੂੰ ਵਰਗਲਾ ਕੇ, ਜਿਹੜਾ 30 ਏਕੜ ਵਾਲਾ ਵਾ ਉਹ CLU ਬੰਦ ਕਰ ਦਿੱਤੇ ਜਾਣਗੇ ਪ੍ਰਾਈਵੇਟ ਪਲੇਅਰਸ ਦੇ, ਠੀਕ ਹੈ, ਜਿਹੜੇ ਇੱਥੇ ਪ੍ਰਾਈਵੇਟ ਕੋਲੋਨਾਈਜ਼ਰ ਨੇ ਕੋਈ 20-25 ਏਕੜ ਵਾਲੇ, ਠੀਕ ਹੈ ਜੀ, ਉਹਨਾਂ ਦੇ CLU ਬੰਦ ਕਰ ਦਿੱਤੇ ਜਾਣਗੇ, ਰਜਿਸਟਰੀਆਂ ਬੰਦ ਕਰ ਦਿੱਤੀਆਂ ਜਾਣਗੀਆਂ। ਜਦ ਉਹਨਾਂ ਕੋਲ ਕੋਈ ਆਪਸ਼ਨ ਹੀ ਨਹੀਂ ਰਹੂਗੀ ਤੇ ਇੱਕ ਇਹ ਫੋਰਸਡ ਐਕੁਜੀਸ਼ਨ ਹੋ ਜਾਊਗੀ ਇਨਡਾਇਰੈਕਟ ਵੇ ਦੇ ਵਿੱਚ।
ਤਾਂ ਹੁਣ ਕੀ ਪਲਾਨ ਤੁਹਾਡਾ, ਅਗਲਾ ਐਕਸ਼ਨ ਪਲਾਨ, ਕੋਈ ਮੀਟਿੰਗ, ਕੋਈ ਗੱਲਬਾਤ ਸਰਕਾਰ?
ਐਕਸ਼ਨ, ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾਣਗੇ ਬਕਾਇਦਾ, ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਕੇ ਸਾਡੀ ਟੀਮ ਜਾਊਗੀ, IT team ਸਾਡੀ ਨਾਲ ਜਾਊਗੀ, ਲੈਪਟਾਪ ਰੱਖ ਕੇ ਉੱਥੇ ਲੈਂਡ ਰਿਕਾਰਡ ਨਾਲ ਨੱਥੀ ਕਰਕੇ ਫਾਰਮ ਭਰਾਏ ਜਾਣਗੇ ਅਤੇ ਬਕਾਇਦਾ ਇਹ ਸਾਰਾ ਜੋ ਹੈ ਇਹਨੂੰ ਗਲਾਡਾ ਦਫ਼ਤਰ ਵਿਖੇ ਜ਼ੋਨ ਵਾਈਜ਼ ਤੇ ਰਿਕਾਰਡ ਬਣਾ ਕੇ ਗਲਾਡਾ ਦਫ਼ਤਰ ਵਿਖੇ ਜਮ੍ਹਾਂ ਕਰਵਾਇਆ ਜਾਊਗਾ।
ਸਰ, ਦਿੱਲੀ ਵਿੱਚ ਵੀ ਇਸ ਤਰ੍ਹਾਂ ਦੀ ਇੱਕ ਸਕੀਮ ਕਈ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀਗੀ। ਉਸ ਵਿੱਚ ਲੋਕਾਂ ਦੇ ਜਿਹੜੇ ਪਲਾਟ ਆ ਉਹ ਨੱਪੇ ਗਏ ਸੀਗੇ। ਲੋਕਾਂ ਨੂੰ ਇਹ ਮਤਲਬ ਜਿਹੜਾ ਹੈਗਾ ਕਿਹਾ ਜਾਂਦਾ ਸੀਗਾ, ਤੁਸੀਂ ਸਾਨੂੰ ਪਲਾਟ ਦਿਓ, ਅਸੀਂ ਤੁਹਾਨੂੰ ਵਧੀਆ ਮਕਾਨ ਬਣਾ ਕੇ ਦੇਵਾਂਗੇ ਤੇ ਦੋ ਪਲਾਟ ਸਾਡੇ ਆ, ਲੇਕਿਨ ਉਹ ਸਕੀਮ ਨਹੀਂ ਚੱਲੀ ਸੀ। ਕੀ ਪਤਾ ਜਿਹੜਾ ਉਸੇ ਆਧਾਰ 'ਤੇ ਇਹ ਮਤਲਬ ਹੋਇਆ ਜੀ ਇਹ?
ਇਕੱਲਾ ਦਿੱਲੀ ਦੇ ਵਿੱਚ ਨਹੀਂ, ਮੋਹਾਲੀ ਦੇ ਵਿੱਚ ਵੀ ਪ੍ਰੋਬਲਮਸ ਆਈਆਂ ਨੇ। ਜਿਹੜਾ ਇਹਨਾਂ ਨੇ ਸੀਨੀਅਰ IAS ਅਫਸਰ ਜਿਹਦੀ ਡਿਊਟੀ ਲਗਾਈ ਆ, ਉਸ ਨੂੰ ਪਹਿਲਾਂ ਹੀ ਹਾਈ ਕੋਰਟ ਵੱਲੋਂ ਕੰਟੈਂਪਟ ਦੇ ਮਾਮਲੇ ਦੇ ਵਿੱਚ ਨੋਟਿਸ ਇਸ਼ੂ ਹੋ ਚੁੱਕਿਆ ਵਾ। ਉਹ ਵੀ ਇੱਕ ਲੈਂਡ ਐਕੁਜੀਸ਼ਨ ਦੇ ਮਾਮਲੇ ਦੇ ਵਿੱਚ ਹੀ ਸੀਗਾ। ਪੰਜਾਬ ਦੇ ਵਿੱਚ ਵੀ ਪਹਿਲਾਂ, ਹੁਣ ਮੋਹਾਲੀ ਵਗੈਰਾ ਦੇ ਵਿੱਚ ਵੀ ਡਿਵੈਲਪਮੈਂਟ ਚੱਲ ਰਹੀ ਆ, ਉੱਥੇ ਵੀ ਰੋਜ਼ਾਨਾ ਦੇ ਤੌਰ 'ਤੇ ਮਤਲਬ ਐਵਰੇਜ ਇੱਕ ਦੋ ਵਾਰ ਮਹੀਨੇ ਦੇ ਵਿੱਚ ਇਹਨਾਂ ਨੂੰ ਕੋਈ ਨਾ ਕੋਈ ਜੁਰਮਾਨਾ ਗਲਾਡਾ ਨੂੰ ਲੱਗਦਾ ਹੀ ਰਹਿੰਦਾ, ਜਿੱਥੇ ਇਹ ਡਿਲੇ ਕਰਦੇ ਨੇ। ਨਿਊ ਪੁਰਬ ਅਪਾਰਟਮੈਂਟਸ ਨੇ, ਉਹ ਪ੍ਰੋਜੈਕਟ ਦੀ ਇਹਨਾਂ ਨੇ ਡਿਲੇ ਕੀਤੀ। ਬਾਹਲੀ ਦੂਰ ਨਹੀਂ ਜਾਂਦੇ ਆਪਾਂ, ਹਲਵਾਰਾ ਏਅਰਪੋਰਟ ਦਾ ਪ੍ਰੋਜੈਕਟ ਆ, 16 ਵਾਰ ਇਸ ਦੀ ਡੈਡਲਾਈਨ ਮਿਸ ਹੋ ਚੁੱਕੀ ਹੈ ਜੀ, 16 ਵਾਰ। ਇਹ ਪ੍ਰੋਜੈਕਟ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਗਲਾਡਾ ਅਤੇ AAI ਰਲ ਕੇ ਬਣਾ ਰਹੇ ਨੇ। ਇਹ 100 ਏਕੜ ਦਾ ਪ੍ਰੋਜੈਕਟ ਨਹੀਂ ਜਿੱਥੇ ਸਿਰਫ ਮਾਤਰ 2-4 ਫਲੈਟਾਂ ਦੇਣ ਦੀਆਂ ਚੱਲਣੀਆਂ ਨੇ। ਇਹ ਨਹੀਂ ਹਜੇ ਇਹਨਾਂ ਤੋਂ ਕੰਪਲੀਟ ਹੋ ਪਾ ਰਿਹਾ, ਇਹਦੀਆਂ ਪਰਮਿਸ਼ਨਾਂ ਨਹੀਂ ਲਈ ਜਾ ਰਹੀਆਂ, ਤੇ 24,000 ਏਕੜ ਇਹ ਕਿੱਥੋਂ ਸਾਂਭ ਲੈਣਗੇ?
ਠੀਕ ਹੈ।